ਸਵਾਗਤ ਆ ਦੋਸਤੋ, ਸਵਾਗਤ ਆ ਤੁਹਾਡਾ ਸਾਡੇ YouTube channel rebel podcast 'ਤੇ। ਅਤੇ ਅੱਜ ਅਸੀਂ ਬਿਲਕੁਲ ਹੀ ਵੱਖਰੇ ਵਿਸ਼ੇ 'ਤੇ ਗੱਲ ਕਰਨ ਜਾ ਰਹੇ ਹਾਂ, ਜਿਹੜਾ ਵਿਸ਼ਾ ਫਲਸਫੇ ਦੇ ਖੇਤਰ ਨਾਲ ਸੰਬੰਧ ਰੱਖਦਾ, ਯੂਨਾਨੀ ਫਲਸਫੇ ਦੇ, ਅਤੇ ਖਾਸ ਕਰਕੇ ਜਿਹੜੇ ਸਾਡੇ ਪਾਠਕ ਫਿਲੋਸਫੀ ਦੇ ਵਿੱਚ ਦਿਲਚਸਪੀ ਰੱਖਦੇ ਆ, ਉਹਨਾਂ ਦੇ ਲਈ ਬੜਾ ਮਹੱਤਵਪੂਰਨ ਹੈਗਾ ਇਹ। ਇਹ ਹੈਗਾ ਇਹ ਪਲੈਟੋ ਦੀ myth allegory of cave, allegory of cave, ਜਾਂ ਅਸੀਂ ਕਹਿ ਸਕਦੇ ਹਾਂ ਗੁਫਾ ਦਾ ਰੂਪਕ ਜਾਂ ਗੁਫਾ ਦਾ ਪ੍ਰਤੀਕ, ਜਾਂ ਜੋ ਜੋ ਵੀ ਤੁਸੀਂ ਇਹਦੇ ਅਰਥ ਲੈਣੇ ਚਾਹੋ ਜਾਂ ਜੋ ਵੀ ਤੁਸੀਂ ਇਹਦੇ ਮਤਲਬ ਇਹਦੇ ਲਈ ਪੰਜਾਬੀ ਸ਼ਬਦ ਵਰਤਣਾ ਚਾਹੋ, ਐਲਾਗੋਰੀ ਆਫ ਕੇਵ ਹੀ ਅਸੀਂ ਇਹਦੇ ਲਈ ਅੰਗਰੇਜ਼ੀ ਦੇ ਸ਼ਬਦ ਵਰਤਾਂਗੇ। ਤਾਂ ਇਹ ਇੱਕ ਮਿੱਥ ਆ, ਜਿਵੇਂ ਬਹੁਤ ਸਾਰੀਆਂ ਮਿੱਥਾਂ ਹੁੰਦੀਆਂ, ਜਿਵੇਂ ਸਾਡੇ ਭਾਰਤੀ ਦਰਸ਼ਨ ਦੇ ਵਿੱਚ ਵੀ ਬਹੁਤ ਸਾਰੀਆਂ ਮਿੱਥਾਂ ਏ, ਜਿਹੜਾ ਕਿਸੇ ਨਾ ਕਿਸੇ ਫਿਲੋਸਫੀਕਲ ਵਿਜ਼ਡਮ ਦੀ ਜਾਂ ਕੋਈ ਨੈਤਿਕ ਮੁੱਲ ਮਾਨਤਾਵਾਂ ਦੀ ਜਾਂ ਕਿਸੇ ਡੂੰਘੇ ਵਿਚਾਰ ਦੀ, ਡੂੰਘੇ ਦਾਰਸ਼ਨਿਕ ਵਿਚਾਰ ਦੀ, ਡੂੰਘੇ ਐਪਿਸਟੇਮੋਲੋਜੀਕਲ ਕਿਸੇ ਜਾਂ ਅੰਟੋਲੋਜੀਕਲ ਵਿਚਾਰ ਦੀ ਗੱਲ ਕਰਦੀਆਂ ਏ। ਤਾਂ ਅੱਜ ਅਸੀਂ ਜਿਸ ਮਿੱਥ ਦੀ ਗੱਲ ਕਰ ਰਹੇ ਹਾਂ, ਇਹ ਪਲੈਟੋ ਦੀ ਮਿੱਥ ਆ। ਪਲੈਟੋ ਨੇ ਆਪਦੇ ਦਰਸ਼ਨ ਨੂੰ ਸਮਝਾਉਣ ਦੇ ਲਈ ਲੋਕਾਂ ਦੇ ਵਿੱਚ ਅਤੇ ਖਾਸ ਕਰਕੇ ਬਹੁਤ ਸਾਰੀਆਂ ਮਿੱਥਾਂ ਦੀ ਉਹਨੇ ਰਚਨਾ ਕੀਤੀ, ਬਹੁਤ ਸਾਰੀਆਂ ਉਹਨੇ ਮਿੱਥਾਂ ਨੂੰ ਉਦਾਹਰਨ ਦੇ ਤੌਰ 'ਤੇ ਵਰਤਿਆ, ਜਿਹਦੇ ਵਿੱਚੋਂ ਕਿ ਐਲਾਗੋਰੀ ਆਫ ਕੇਵ ਇੱਕ ਮਿੱਥ ਆ। ਇਹ ਤਰ੍ਹਾਂ ਪ੍ਰੋ ਪ੍ਰੋਮੀਥੀਅਸ ਦੀ ਮਿੱਥ ਆ, ਹੋਰ ਵੀ ਬਹੁਤ ਸਾਰੀਆਂ ਮਿੱਥਾਂ ਉਹਦੀਆਂ ਹੈ ਜਿਹੜੀਆਂ ਕਿ ਸਾਨੂੰ ਕਿਤਾਬੀ ਰੂਪ ਵਿੱਚ ਵੀ ਮਿਲ ਜਾਂਦੀਆਂ, ਜਿਵੇਂ ਸਿਲੈਕਟਡ ਮਿਥਸ ਆਫ ਪਲੈਟੋ ਇੱਕ ਕਿਤਾਬ ਹੈਗੀ ਆ, ਉਹਦੇ 'ਚ ਤੁਹਾਨੂੰ ਮਿਲ ਜਾਣਗੀਆਂ। ਤਾਂ ਇਵੇਂ ਹੀ ਮਤਲਬ ਜਿਹੜੀ ਇਹ ਐਲਾਗੋਰੀ ਆਫ ਕੇਵ ਮਿੱਥ ਹੈਗੀ ਆ, ਇਹ ਪਲੈਟੋ ਦੀ ਜਿਹੜੀ ਪੁਸਤਕ ਹੈਗੀ, ਜਿਹੜੀ ਮੇਰੇ ਕੋਲੇ ਹੈਗੀ ਆ, ਇਹ ਪਲੈਟੋ ਦੀ ਪੁਸਤਕ ਹੈਗੀ ਰਿਪਬਲਿਕ, ਇਹਦੇ ਵਿੱਚ ਇਹ ਮਿੱਥ ਹੈਗੀ ਆ। ਅਤੇ ਪਲੈਟੋ, ਜਿਵੇਂ ਸਾਨੂੰ ਸਭ ਨੂੰ ਹੀ ਪਤਾ ਕਿ ਪਲੈਟੋ ਯੂਨਾਨ ਦੇ ਏਥਨਸ ਦਾ ਬਹੁਤ ਪ੍ਰਸਿੱਧ ਦਾਰਸ਼ਨਿਕ ਸੀਗਾ। ਲਗਭਗ ਚਾਰ ਸੌ ਚਾਰ ਸੌ ਉਣਹੱਤਰ, ਲਗਭਗ ਉਹ ਚਾਰ ਸੌ ਉਨੱਤੀ ਤੋਂ ਲੈ ਕੇ ਤਿੰਨ ਸੌ ਸੰਤਾਲੀ ਬੀ ਸੀ ਤੱਕ ਏਥਨਸ ਸ਼ਹਿਰ ਵਿੱਚ ਮਤਲਬ ਇਹ ਜਿਹੜਾ ਦਾਰਸ਼ਨਿਕ ਹੈ, ਇਹ ਮ ਬੜਾ ਲੋਕਾਈ ਦੇ ਵਿੱਚ ਬੜਾ ਮਕਬੂਲ ਸੀਗਾ। ਅਤੇ ਸੁਕਰਾਤ ਦੇ ਨਾਲ ਜਿਹੜੇ ਇਹਦੇ ਡਾਇਲੋਗਸ ਹੈਗੇ ਆ, ਉਹ ਡਾਇਲੋਗਸ ਜਿਹੜੇ ਹੈਗੇ ਆ ਉਹ ਬੜੇ ਪ੍ਰਸਿੱਧ ਆ। ਉਹਦੇ ਵਿੱਚ ਇਹਦੀ ਫਿਲੋਸਫੀਕਲ ਜਿਹੜੀ ਵਿਜ਼ਡਮ ਆ, ਉਹ ਸਾਨੂੰ ਦੇਖਣ ਨੂੰ ਮਿਲਦੀ ਹੈ। ਇਹਨੇ ਐਥਿਕਸ ਦੇ ਲਈ, ਮੋਰੈਲਿਟੀ, ਐਥਿਕਸ ਅਤੇ ਆਈਡਲ ਸੁਸਾਇਟੀ ਦੇ ਲਈ, ਜਸਟਿਸ ਦੇ ਲਈ, ਲਗਭਗ ਇਹਨੇ ਹਰ ਵਿਸ਼ੇ ਦੇ ਉੱਤੇ ਬਹੁਤ ਮਤਲਬ ਕਹਿ ਲਓ ਵੀ ਬਹੁਤ ਦਾਰਸ਼ਨਿਕ ਭਾਂਤ ਦੇ ਵਿਚਾਰ ਪੇਸ਼ ਕੀਤੇ ਆ।
ਤਾਂ ਜਿਹੜੀ ਮਿੱਥ ਹੈਗੀ, Allegory of Cave ਮਿੱਥ ਹੈਗੀ ਆ, ਇਹ ਵੀ ਮਿੱਥ ਜਿਹੜੀ ਹੈਗੀ ਆ, ਜਿਹੜੀ ਇੱਕ ਇੱਕ ਮਤਲਬ ਕਹਿ ਲਓ ਵੀ ਇੱਕ ਅਸਿੱਧੇ ਰੂਪ ਵਿੱਚ ਮਤਲਬ ਕਿਵੇਂ ਮਤਲਬ ਅਗਿਆਨ ਤੋਂ, ਇਗਨੋਰੈਂਸ ਤੋਂ ਇਨਲਾਈਟਮੈਂਟ ਤੱਕ, ਗਿਆਨ ਤੱਕ ਪਹੁੰਚਣ ਦਾ ਇੱਕ ਸਫ਼ਰ ਕਿਹੜਾ ਹੋ ਸਕਦਾ ਏ ਅਤੇ ਕਿਵੇਂ ਅਸੀਂ ਮਤਲਬ ਕਿ ਬਹੁਤ ਸਾਡੇ ਸੰਸਾਰ ਦੇ ਵਿੱਚ ਬਹੁਤ ਸਾਰੇ ਲੋਕ ਸਾਰੀ ਤਾ ਉਮਰ ਮਤਲਬ ਕਿ ਅਜੇ ਇਹ ਅਜਿਹੋ ਜਿਹੇ ਬਲੀਫਸ, ਧਾਰਨਾਵਾਂ ਜਾਂ ਇਹੋ ਜਿਹੀਆਂ ਫਾਊਂਡੇਸ਼ਨਲ ਜਿਹੜੀਆਂ ਹੈਗੀਆਂ ਏ, ਫਾਊਂਡੇਸ਼ਨਲ ਜਿਹੜੀਆਂ ਧਾਰਨਾਵਾਂ ਜਿਨ੍ਹਾਂ ਨੂੰ ਅਸੀਂ ਜੀਵਨ ਦੇ ਵਿੱਚ ਅੰਤਿਮ ਸੱਚਾਈਆਂ ਸਮਝ ਲੈਂਦੇ ਹਾਂ, ਉਹਨਾਂ 'ਤੇ ਦ੍ਰਿੜ ਵਿਸ਼ਵਾਸ ਕਰੀ ਰੱਖਦੇ, ਪਰ ਹੁੰਦਾ ਕੀ ਆ ਵੀ ਉਹ ਅਗਿਆਨ ਹੁੰਦਾ, ਉਹ ਝੂਠੀਆਂ ਹੁੰਦੀਆਂ ਏ ਅਤੇ ਅਸੀਂ ਇੱਕ ਝੂਠੇ ਸੰਸਾਰ 'ਚ ਜਿਉਂ ਰਹੇ ਹੁੰਦੇ ਹਾਂ। ਸਾਨੂੰ ਉਹੀ ਸੰਸਾਰ ਸੱਚਾ ਲੱਗਦਾ ਏ, ਹਾਲਾਂਕਿ ਉਹ ਸੰਸਾਰ ਸੱਚਾ ਨਹੀਂ ਹੁੰਦਾ ਗਾ, ਉਹ ਸੰਸਾਰ ਝੂਠਾ ਸੰਸਾਰ ਹੁੰਦਾ, ਉਹ ਸੰਸਾਰ ਇੱਕ ਕਹਿ ਲਓ ਵੀ ਇੱਕ ਭਰਮ ਹੁੰਦਾ, ਇੱਕ ਭਰਮ ਚੇਤਨਾ 'ਚ ਅਸੀਂ ਫਸੇ ਰਹਿੰਦੇ ਹਾਂ। ਤਾਂ ਉਹਨੂੰ ਉਸੇ ਸਫ਼ਰ ਨੂੰ ਦਿਖਾਉਣ ਦੇ ਲਈ, ਅਗਿਆਨ ਤੋਂ ਗਿਆਨ ਦੇ ਸਫ਼ਰ ਨੂੰ ਦਿਖਾਉਣ ਦੇ ਲਈ, ਜਿਹਦੇ ਵਿੱਚ ਕਿ ਫਿਲੋਸਫਰ ਦਾ ਕੀ ਯੋਗਦਾਨ ਹੋ ਸਕਦਾ ਜਾਂ ਕੋਈ ਇਨਲਾਈਟਮੈਂਟ ਕਰਨ ਲਈ ਸਾ ਕੋਈ ਬੰਦਾ ਕਿਵੇਂ ਲੁਕਾਈ ਦੇ ਵਿੱਚ ਜਾਂਦਾ ਏ ਅਤੇ ਕਿਵੇਂ ਉਹ ਗਿਆਨ ਗ੍ਰਹਿਣ ਕਰਨ ਦੇ ਲਈ ਕਿਵੇਂ ਸਫ਼ਰ 'ਤੇ ਨਿਕਲਦਾ, ਉਹਨੂੰ ਕੀ ਕੀ ਚੁਣੌਤੀਆਂ ਆਉਂਦੀਆਂ ਅਤੇ ਫਿਰ ਉਹ ਦੁਬਾਰਾ ਲੁਕਾਈ ਦੇ ਵਿੱਚ ਆਉਂਦਾ ਏ ਤਾਂ ਲੁਕਾਈ ਉਹਦੇ ਨਾਲ ਕੀ ਬਿਹੇਵ ਕਰਦੀ ਆ। ਮਤਲਬ ਇਸ ਤਰ੍ਹਾਂ ਦਾ ਜਿਹੜੇ ਮਤਲਬ ਕਿ ਥੀਮਿਕ ਪੈਟਰਨ ਹੈਗੇ ਆ, ਸਾਡੀਆਂ ਹੁਣ ਦੀਆਂ ਬਹੁਤ ਸਾਰੀਆਂ ਮੂਵੀਜ਼ ਦੇ ਵਿੱਚ, ਕਹਾਣੀਆਂ ਦੇ ਵਿੱਚ, ਨਾਵਲਾਂ ਦੇ ਵਿੱਚ ਵੀ ਮਿਲ ਜਾਂਦੇ ਆ, ਪਰ Allegory of Cave ਦੇ ਵਿੱਚ ਮਤਲਬ ਕਿ ਮੁੱਢਲੇ ਰੂਪ ਵਿੱਚ ਇਹ ਸਾਨੂੰ ਦੇਖਣ ਨੂੰ ਮਿਲਦੀ ਆ ਮਿੱਥ, ਜਿੱਥੇ ਕਿ ਪਲੈਟੋ ਇਸ ਮਿੱਥ ਦੇ ਰਾਹੀਂ ਅਗਿਆਨ ਤੋਂ ਗਿਆਨ ਤੱਕ ਦੇ ਸਫ਼ਰ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ। ਤਾਂ ਇਹ ਮਿੱਥ ਹੈ ਕੀ ਆ, ਆਪਾਂ ਪਹਿਲਾਂ ਮਿੱਥ ਬਾਰੇ ਸਮਝਦੇ ਹਾਂ। ਮਿੱਥ ਦਾ ਥੋੜ੍ਹਾ ਜਿਹਾ ਸੰਖੇਪ ਰੂਪ ਵਿੱਚ ਮਿੱਥ ਕੀ ਹੈਗੇ ਵੀ ਕੁਝ ਪ੍ਰਿਜ਼ਨਰ ਹੈਗੇ, ਕੁਝ ਕੈਦੀ ਹੈਗੇ ਆ, ਉਹ ਇੱਕ ਬੜੀ ਹੀ ਡੂੰਘੀ ਗੁਫਾ ਹੈਗੀ ਆ। ਡੂੰਘੀ ਗੁਫਾ ਦੇ ਵਿੱਚ ਉਹ ਆਪਦੇ ਜਨਮ ਤੋਂ ਹੀ ਜਨਮ ਤੋਂ ਹੀ ਉਹ ਕੈਦੀਆਂ ਦੇ ਰੂਪ ਵਿੱਚ ਡੂੰਘੀ ਗੁਫਾ ਦੇ ਵਿੱਚ ਇਸ ਤਰ੍ਹਾਂ ਬੰਨੇ ਹੋਏ ਆ, ਇਸ ਤਰ੍ਹਾਂ ਉਹ ਕੈਦ ਕੀਤੇ ਹੋਏ ਆ। ਉਹਨਾਂ ਦਾ ਮੂੰਹ ਹੈਗਾ ਏ ਸਾਹਮਣੇ ਗੁਫਾ ਦੀ ਕੰਧ ਵੱਲ ਕੀਤਾ ਹੋਇਆ ਏ। ਤਾਂ ਉਹਨਾਂ ਦੇ ਹੱਥਾਂ ਨੂੰ ਅਤੇ ਪੈਰਾਂ ਨੂੰ ਅਤੇ ਉਹਨਾਂ ਦੀ ਧੌਣ ਨੂੰ ਇਸ ਤਰ੍ਹਾਂ ਬੰਨ੍ਹਿਆ ਹੋਇਆ ਕਿ ਉਹ ਆਸੇ ਪਾਸੇ ਆਪਦੀ ਧੌਣ ਵੀ ਨਹੀਂ ਘੁਮਾ ਸਕਦੇ ਅਤੇ ਪਿੱਛੇ ਨਹੀਂ ਦੇਖ ਸਕਦੇ, ਇੱਧਰ ਨਹੀਂ ਦੇਖ ਸਕਦੇ, ਉੱਧਰ ਨਹੀਂ ਦੇਖ ਸਕਦੇ, ਪੂਰੀ ਤਰ੍ਹਾਂ ਜਕੜੇ ਹੋਏ ਆ। ਤਾਂ ਉਹਨਾਂ ਦੇ ਪਿੱਛੇ ਇੱਕ ਦੀਵਾਰ ਆ, ਦੀਵਾਰ ਤੋਂ ਬਾਅਦ ਬਾਅਦ ਕੀ ਹੈਗਾ ਵੀ ਇੱਕ ਸਪੇਸ ਆ, ਇੱਕ ਜਗ੍ਹਾ ਹੈ ਅਤੇ ਉਦੋਂ ਪਿੱਛੇ ਆਪਣੀ ਅੱਗ ਬਾਲੀ ਹੋਈ ਆ। ਅਤੇ ਉਹ ਜਿਹੜੀ ਸਪੇਸ ਹੈਗੀ ਆ, ਜਿਹੜੀ ਉਹ ਥਾਂ ਹੈਗੀ ਆ ਕੈਦੀਆਂ ਦੇ ਜਿੱਥੇ ਬੰਨੇ ਹੋਏ ਆ ਅਤੇ ਉਹ ਅੱਗ ਦੇ ਵਿਚਕਾਰ ਕੰਧ ਤੋਂ ਪਾਰ, ਉਸ ਸਪੇਸ ਦੇ ਵਿੱਚ, ਉਸ ਥਾਂ ਦੇ ਵਿੱਚ ਕਹਿ ਲਓ ਵੀ ਉਹਨਾਂ ਨੂੰ ਮਤਲਬ ਕਿ ਬਹੁਤ ਸਾਰੇ ਦ ਜਿਵੇਂ ਕਹਿ ਲਓ ਵੀ ਦ੍ਰਿਸ਼ ਦਿਖਾਏ, ਆਪਣਾ ਚੀਜ਼ਾਂ ਪੇਸ਼ ਕੀਤੀਆਂ ਜਾਂਦੀਆਂ, ਜਿਵੇਂ ਮੰਨ ਲਓ ਕੁੱਤੇ ਦਾ ਜਾਂ ਕਹਿ ਲਓ ਵੀ ਹੋਰ ਵੀ ਜਿਹੜੇ ਉਹਨਾਂ ਨੂੰ ਕੋਈ ਵਸਤੂਆਂ ਉਹਨਾਂ ਦੇ ਪਿੱਛੇ ਦੀ ਲੰਘਾਈਆਂ ਜਾਂਦੀਆਂ ਜਾਂ ਉਹਨਾਂ ਦੇ ਪਿੱਛੇ ਲਿਆਂਦੀਆਂ ਜਾਂਦੀਆਂ, ਜਿਨ੍ਹਾਂ ਦੀ ਸ਼ੈਡੋ ਅੱਗ ਦੇ ਰਾਹੀਂ ਉਹਨਾਂ ਨੂੰ ਸਾਹਮਣੇ ਕੈਦੀਆਂ ਨੂੰ ਕੰਧ 'ਤੇ ਦਿਸਦੀ ਆ।
ਫਾਰ ਐਗਜ਼ਾਮਪਲ, ਕੋਈ ਉਹਨਾਂ ਦੇ ਪਿੱਛੇ ਆਪਣੀ ਕੁੱਤਾ ਲੈ ਕੇ ਆਉਂਦਾ ਏ, ਜਾਂ ਉਹਨਾਂ ਦੇ ਪਿੱਛੇ ਕੋਈ ਸੋਟੀ ਲੈ ਕੇ ਆਉਂਦਾ ਏ, ਜਾਂ ਉਹਨਾਂ ਦੇ ਪਿੱਛੇ ਕੋਈ ਹੋਰ ਵਸਤੂ ਲੈ ਕੇ ਆਉਂਦਾ, ਤਾਂ ਉਹ ਜਿਹੜੀ ਵਸਤੂ ਅੱਗ ਦੇ ਕਾਰਨ ਉਹ ਸ਼ੈਡੋ ਜਿਹੜੀ ਹੈਗੀ ਪ੍ਰਿਜ਼ਨਰ ਦੇ ਸਾਹਮਣੇ ਕੰਧ 'ਤੇ ਬਣਦੀ ਆ। ਉਹਨਾਂ ਪ੍ਰਿਜ਼ਨਰ ਨੂੰ ਪਿੱਛੇ ਤਾਂ ਕੋਈ ਵੇਖ ਨਹੀਂ ਸਕਦੇ, ਉਹ ਸ਼ੈਡੋ ਨੂੰ ਹੀ ਅਤੇ ਉਹ ਸ਼ੈਡੋ ਨੂੰ ਹੀ ਉਹ ਸੱਚ ਸਮਝਦੇ ਆ। ਜਿਹੜੀ ਉਹ ਪਰਛਾਈ ਪੈ ਰਹੀ ਆ ਕੰਧ 'ਤੇ, ਉਹਨੂੰ ਹੀ ਉਹ ਸੱਚ ਸਮਝਦੇ ਆ। ਤਾਂ ਉਮਰ ਕਿਉਂਕਿ ਜੇਲ੍ਹ 'ਚ ਬੰਦ ਆ, ਉਹਨਾਂ ਨੂੰ ਲੱਗਦਾ ਵੀ ਉਹੀ ਸੱਚ ਆ ਜਿਹੜਾ ਸਾਹਮਣੇ ਸ਼ੈਡੋ ਗੁਫਾ ਦੀ ਕੰਧ 'ਤੇ ਬਣ ਰਹੀਆਂ ਏ, ਪਰਛਾਵੇਂ ਬਣ ਰਹੇ ਆ ਜਾਨਵਰਾਂ ਦੇ ਜਾਂ ਹੋਰ ਵਸਤਾਂ ਦੇ, ਜਾਂ ਜਿਹੜੀਆਂ ਆਵਾਜ਼ਾਂ ਪਿੱਛੋਂ ਆ ਰਹੀਆਂ, ਉਹਨੂੰ ਲੱਗਦਾ ਵੀ ਉਹ ਆਵਾਜ਼ਾਂ ਸਾਹਮਣੇ ਹੀ ਹੈ, ਉਹੀ ਸੱਚ ਆ, ਉਹੀ ਅਸਲ ਵਸਤੂ, ਉਹੀ ਅਸਲ ਯਥਾਰਥ ਆ। ਤਾਂ ਹੁੰਦਾ ਕੀ ਆ ਵੀ ਉਹਨਾਂ ਦੇ ਵਿੱਚੋਂ ਇੱਕ ਕੈਦੀ ਕਿਸੇ ਤਰ੍ਹਾਂ ਉਹ ਮਤਲਬ ਕਹਿ ਲਓ ਵੀ ਜਿਹੜੀਆਂ ਜਿੱਥੇ ਉਹ ਬੰਨ੍ਹਿਆ ਹੁੰਦਾ ਏ ਸੰਗਲੀਆਂ ਦੇ ਨਾਲ, ਜਿਸ ਤਰ੍ਹਾਂ ਉਹ ਨੂੜਿਆ ਹੁੰਦਾ, ਉੱਥੋਂ ਨਿਕਲਣ ਦੇ ਵਿੱਚ ਕਾਮਯਾਬ ਹੋ ਜਾਂਦਾ ਏ। ਨਿਕਲਣ ਦੇ ਵਿੱਚ ਕਾਮਯਾਬ ਹੋਣ ਤੋਂ ਬਾਅਦ ਉਹ ਪਿੱਛੇ ਅੱਗ ਵੱਲ ਵੇਖਦਾ ਏ। ਅੱਗ ਵੱਲ ਵੇਖਣ ਤੋਂ ਬਾਅਦ ਉਹ ਫਿਰ ਗੁਫਾ ਤੋਂ ਬਾਹਰ ਜਾਂਦਾ ਏ। ਤਾਂ ਇੱਕ ਵਾਰੀ ਤਾਂ ਉਹਦੇ ਜਿਹੜੇ ਬਣੀਆਂ ਹੋਈਆਂ ਧਾਰਨਾਵਾਂ, ਜਿਹੜੀਆਂ ਪਰਛਾਈਆਂ ਉਹ ਕੰਧ 'ਤੇ ਦੇਖਦਾ ਸੀ ਤਾਂ ਉਮਰ, ਉਦੋਂ ਬਿਲਕੁਲ ਹੀ ਉਹਨੂੰ ਵੱਖਰੀਆਂ ਚੀਜ਼ਾਂ ਦਿਖਦੀਆਂ। ਉਹ ਇੱਕ ਵਾਰੀ ਤਾਂ ਭੁਚੱਕਾ ਹੋ ਜਾਂਦਾ, ਇੱਕ ਵਾਰੀ ਉਹਦੀਆਂ ਬਣੀਆਂ ਹੋਈਆਂ ਧਾਰਨਾਵਾਂ, ਬਣੇ ਹੋਏ ਵਿਸ਼ਵਾਸ ਜਾਂ ਬਣੀਆਂ ਹੋਈਆਂ ਯਥਾਰਥ ਪ੍ਰਤੀ ਜਿਹੜੀਆਂ ਉਹਦੀਆਂ ਅੰਤਿਮ ਧਾਰਨਾਵਾਂ ਸੀ, ਅੰਤਿਮ ਵਿਚਾਰ ਸੀਗੇ, ਜਿਹਨੂੰ ਉਹ ਸੱਚ ਸਮਝੀ ਬੈਠਾ ਸੀ ਤਾਂ ਉਮਰ, ਉਹ ਇੱਕ ਵਾਰੀ ਸ਼ੈਟਰ ਹੋ ਜਾਂਦੇ, ਇੱਕ ਵਾਰੀ ਬਿਲਕੁਲ ਹੀ ਅਸਤ ਵਿਅਸਤ ਹੋ ਜਾਂਦੇ, ਉਹਨੂੰ ਬਿਲਕੁਲ ਕੁਝ ਸਮਝ ਨਹੀਂ ਆਉਂਦਾ ਗਾ ਵੀ ਮੈਂ ਕੀ ਦੇਖ ਰਿਹਾ। ਪਰ ਹੌਲੀ ਹੌਲੀ ਉਹਦੀਆਂ ਮਤਲਬ ਅੱਖਾਂ ਜਾਂ ਉਹਦਾ ਦਿਮਾਗ ਹੌਲੀ ਹੌਲੀ ਇਹਨਾਂ ਚੀਜ਼ਾਂ ਨੂੰ ਸਮਝਣ ਲੱਗ ਪੈਂਦਾ। ਜਦੋਂ ਬਾਹਰ ਦੇਖਦਾ ਏ, ਪਹਾੜ ਦੇਖਦਾ, ਦਰੱਖਤ ਦੇਖਦਾ ਏ, ਪਾਣੀ ਦੇਖਦਾ ਏ, ਤਾਂ ਹੌਲੀ ਹੌਲੀ ਉਹ ਉਹ ਇਹ ਚੀਜ਼ ਨੂੰ ਸਮਝਣ ਲੱਗ ਪੈਂਦਾ ਵੀ ਜਿਹੜਾ ਜਿਹੜਾ ਮੈਂ ਜਿਹੜਾ ਇਹ ਅਸਲ ਸੰਸਾਰ ਆ, ਜਿਹੜਾ ਜ਼ਿਆਦਾ ਵਿਵਿਡ ਆ, ਜ਼ਿਆਦਾ ਇਹ ਵੰਨ ਸਵੰਨਾ ਏ। ਅਤੇ ਮਤਲਬ ਕਿ ਦਰੱਖਤ ਦੀ ਜਦੋਂ ਪਰਛਾਈ ਨੂੰ ਬਾਹਰ ਦੇਖਦਾ ਤਾਂ ਉਹਨੂੰ ਪਤਾ ਲੱਗਦਾ ਵੀ ਅਸਲ ਜਿਹੜੀ ਵਸਤ ਆ ਉਹ ਦਰੱਖਤ ਆ ਆ ਮੈਂ ਹਜੇ ਤੱਕ ਮਤਲਬ ਜਿਹੜੀ ਪਰਛਾਈ ਹੈ ਤਾਂ ਇਹਦਾ ਤਾਂ ਸਿਰਫ ਪਰਛਾਵਾਂ ਹੀ ਆ, ਇਹਦਾ ਮਤਲਬ ਕਹਿ ਲਓ ਵੀ ਇਹਦਾ ਇੱਕ ਮਤਲਬ ਕਹਿ ਲਓ ਵੀ ਨਕਲੀ ਆ, ਜਾਂ ਮਤਲਬ ਕਹਿ ਲਓ ਵੀ ਇਹਦੀ ਕਾਪੀ ਆ। ਅਤੇ ਫਿਰ ਉਹ ਸੂਰਜ ਵੱਲ ਵੇਖਦਾ, ਜਿਹੜਾ ਅਲਟੀਮੇਟ ਸੋਰਸ ਆ ਮਤਲਬ ਇਸ ਸੰਸਾਰ ਦਾ, ਇਸ ਸੰਸਾਰ ਨੂੰ ਦੇਖਣ ਦਾ, ਇਹਨਾਂ ਪਰਛਾਵਿਆਂ ਦਾ। ਫਿਰ ਉਹ ਪਾਣੀ 'ਚ ਆਪਦੇ ਚਿਹਰੇ ਨੂੰ ਦੇਖਦਾ ਏ। ਤਾਂ ਇਸ ਤਰ੍ਹਾਂ ਮਤਲਬ ਗਿਆਨ ਦੇ ਨਵੇਂ ਰਾਹ ਦੇ ਉੱਤੇ ਨਿਕਲਦਾ ਏ। ਤਾਂ ਗਿਆਨ ਦੇ ਨਵੇਂ ਰਾਹ ਦੇ ਉੱਤੇ ਨਿਕਲਦਾ ਤਾਂ ਉਹ ਜਦੋਂ ਉਹਨੂੰ ਪਤਾ ਲੱਗਦਾ ਵੀ ਅਲਟੀਮੇਟ ਸੋਰਸ ਜਿਹੜਾ ਸੂਰਜ ਆ, ਜਾਂ ਉਹਨੂੰ ਪਤਾ ਲੱਗਦਾ ਵੀ ਇਹ ਅਸਲ ਸ ਵਸਤੂ ਸੰਸਾਰ ਕੀ ਆ, ਤਾਂ ਉਹਨੂੰ ਜਿਹੜਾ ਗਿਆਨ ਹੁੰਦਾ ਤਾਂ ਉਹ ਗਿਆਨ ਵਾਪਸ ਗੁਫਾ ਦੇ ਵਿੱਚ ਆਪਦੇ ਸਾਥੀਆਂ ਨੂੰ ਦੱਸਣ ਆਉਂਦਾ ਹੈ, ਜਿਹੜੇ ਕੈਦੀ ਹੁੰਦੇ ਆ। ਪਰ ਉਹ ਜਦੋਂ ਕੈਦੀਆਂ ਨੂੰ ਗਿਆਨ ਦੱਸਦਾ ਏ ਵੀ ਅਸਲ ਸੰਸਾਰ ਤਾਂ ਬਾਹਰੀ ਸੰਸਾਰ ਹੈਗਾ, ਤੁਸੀਂ ਤਾਂ ਝੂਠੇ ਸੰਸਾਰ 'ਚ ਹੀ ਜਿਉਂ ਰਹੇ ਹੋ, ਤਾਂ ਉਹ ਹੱਸਦੇ ਆ, ਉਹਦਾ ਮਜ਼ਾਕ ਉਡਾਉਂਦੇ, ਉਹ 'ਤੇ ਵਿਸ਼ਵਾਸ ਨਹੀਂ ਕਰਦੇ, ਤਾਂ ਉਹਦੇ 'ਤੇ ਪੱਥਰ ਮਾਰਦੇ ਆ, ਪੱਥਰ ਮਾਰ ਮਾਰ ਕੇ ਉਹਨੂੰ ਮਾਰ ਦਿੰਦੇ ਆ।
ਤਾਂ ਇਹ ਮਿੱਥ ਹੈਗੀ ਆ ਸ਼ਾਰਟ ਰੂਪ ਦੇ ਵਿੱਚ, ਸੰਖੇਪ ਰੂਪ ਵਿੱਚ। ਹੁਣ ਅਸੀਂ ਦੇਖਾਂਗੇ ਇਹਦੇ ਮੀਨਿੰਗਸ ਕੀ ਆ। ਮਤਲਬ ਬਹੁਤ ਸਾਰੇ ਫਿਲੋਸਫੀ ਫਿਲੋਸਫੀਕਲ ਸਕੂਲਸ ਦੇ ਵਿੱਚ, ਥਾਟ ਆਫ ਜਿਹੜੇ ਸਕੂਲਸ ਹੈਗੇ, ਉਹਨਾਂ ਦੇ ਵਿੱਚ ਇਹਦੇ ਵੱਖੋ ਵੱਖਰੇ ਅਰਥ ਲਏ ਗਏ ਆ ਵੱਖ-ਵੱਖ ਸਮਿਆਂ ਦੇ ਵਿੱਚ ਚਿੰਤਕਾਂ ਦੁਆਰਾ, ਵਿਦਵਾਨਾਂ ਦੁਆਰਾ। ਤਾਂ ਸਭ ਤੋਂ ਪਹਿਲਾਂ ਤੇ ਆਰਕੀਟਿਪ ਆਰਕੀਟਿਪੀਕਲ ਜਿਹੜਾ ਹੀਰੋ ਆ, ਉਹਦੀ ਜਰਨੀ ਬਾਰੇ ਦੱਸਦੇ ਸਾਨੂੰ। ਤਾਂ ਜਿਵੇਂ ਪ੍ਰੋਮੇਥੀਅਸ ਦੀ ਮਿੱਥ ਵੀ ਹੈਗੀ ਆ, ਪ੍ਰੋਮੇਥੀਅਸ ਦੀ ਮਿੱਥ ਵੀ ਇਹਦੇ ਨਾਲ ਹੀ ਮਿਲਦੀ ਜੁਲਦੀ ਆ ਵੀ ਪ੍ਰੋਮੇਥੀਅਸ ਨੇ ਕਿਵੇਂ ਕਹਿ ਲਓ ਵੀ ਦੇਵਤਿਆਂ ਤੋਂ ਅੱਗ ਚੁਰਾ ਕੇ, ਖੋਹ ਕੇ ਜਾਂ ਚੋਰੀ ਕਰਕੇ ਕਿਵੇਂ ਉਹ ਅੱਗ ਦੇ ਮਨੁੱਖਾਂ ਨੂੰ ਦਿੱਤੀ। ਤਾਂ ਉਹ ਇਹਦੇ ਨਾਲ ਵੀ ਮਿਲਦੀ ਜੁਲਦੀ ਮਿੱਥ ਆ, ਜਿਹਦੀ ਆਪਾਂ ਬਾਅਦ ਦੇ ਵਿੱਚ ਗੱਲ ਕਰਾਂਗੇ। ਤਾਂ ਮੀਨਿੰਗਸ ਦੀ ਕੁਛ ਤਾਂ ਅਸੀਂ ਵਿੱਚ ਗੱਲ ਚੱਲ ਚੁੱਕੇ ਵੀ ਇਹ ਮਤਲਬ ਕਿ ਜਿਹੜੀਆਂ ਪੁਰਾਣੀਆਂ ਕਈ ਵਾਰੀ ਅਸੀਂ ਤਾ ਉਮਰ ਅਸੀਂ ਪੁਰਾਣੀਆਂ ਧਾਰਨਾਵਾਂ, ਵਿਸ਼ਵਾਸਾਂ ਨੂੰ ਮਤਲਬ ਕਹਿ ਲਓ ਵੀ ਅਸੀਂ ਉਹ ਜਿਨ੍ਹਾਂ 'ਤੇ ਆਪਦੀ ਲਾਈਫ ਨੂੰ ਫ ਨੂੰ ਫ ਦੀ ਫਾਊਂਡੇਸ਼ਨਲ ਫਾਊਂਡ ਫਾਊਂਡੇਸ਼ਨ ਤਿਆਰ ਕੀਤੀ ਹੁੰਦੀ ਆ, ਉਹਨੂੰ ਸੱਚ ਸਮਝ ਲੈਂਦੇ ਹਾਂ, ਪਰ ਅਸਲ ਵਿੱਚ ਸੱਚ ਨਹੀਂ ਹੁੰਦੀਆਂ ਗੀਆਂ। ਤਾਂ ਜਿਵੇਂ ਕਿ ਇਹਦਾ ਆਪਣਾ ਪਲੈਟੋ ਦਾ ਜਿਹੜਾ ਗੁਰੂ ਸੀਗਾ ਸ਼ੌਕ ਸ਼ੋਕਰੀਤ ਸ਼ੁਕਰਾਤ, ਮਤਲਬ ਉਹਦੀ ਮੌਤ ਦਾ ਕਾਰਨ ਵੀ ਇਹੀ ਮੰਨਿਆ ਜਾਂਦਾ ਕਿ ਉਹਨੇ ਵੀ ਜਿਹੜੀਆਂ ਹੈਗੀਆਂ ਮਤਲਬ ਸੁਸਾਇਟੀ ਦੇ ਜਿਹੜੇ ਫਾਊਂਡੇਸ਼ਨਲ ਨੋਰਮਸ ਸੀਗੇ ਜਾਂ ਉਹਦੀਆਂ ਵੈਲਿਊਜ਼ ਸੀਗੀਆਂ, ਉਹਨਾਂ ਉਹਨਾਂ ਨੂੰ ਚੁਣੌਤੀ ਦਿੱਤੀ ਅਤੇ ਉਹਨਾਂ ਦੇ ਅਸਲ ਸੱਚ ਨੂੰ ਸਾਹਮਣੇ ਲਿਆਂਦਾ, ਜਿਹਦੇ ਕਰਕੇ ਉਹਨੂੰ ਕਿ ਜ਼ਹਿਰ ਦਾ ਪਿਆਲਾ ਪੀਣਾ ਪਿਆ। ਤਾਂ ਜੇ ਅਸੀਂ ਦੇਖਿਆ ਜਾਵੇ ਤਾਂ ਮਤਲਬ ਕਹਿ ਲਓ ਵੀ ਇਹ ਜਿਵੇਂ ਜੋਸਫ ਕੈਂਬਲ ਦਾ ਇੱਕ ਮਤਲਬ ਮਾਡਲ ਵੀ ਹੈਗਾ, ਅਸੀਂ ਉਹਦੇ ਤਰੀਕੇ ਨਾਲ ਵੀ ਸਮਝ ਸਕਦੇ ਹਾਂ ਵੀ ਆਰਕੀਟੈਪ ਟਿਪੀਕਲ ਹੀਰੋ ਕਿਵੇਂ ਨਿਕਲਦਾ, ਕਿਵੇਂ ਉਹ ਇੱਕ ਜਰਨੀ 'ਤੇ ਨਿਕਲਦਾ ਏ, ਅਗਿਆਨ ਤੋਂ ਗਿਆਨ ਦੀ ਜਰਨੀ 'ਤੇ ਕਿਵੇਂ ਨਿਕਲਦਾ ਏ। ਅਤੇ ਉਹ ਗਿਆਨ ਦੀ ਜਰਨੀ 'ਚੋਂ ਨਿਕਲਦਾ ਏ, ਮਤਲਬ ਕਿ ਮਤਲਬ ਪਹਿਲਾਂ ਉਹ ਉਹਦੀ ਜਰਨੀ ਸਟਾਰਟ ਹੁੰਦੀ ਆ, ਫਿਰ ਉਹਦੇ ਸਾਹਮਣੇ ਔਕੜਾਂ ਆਉਂਦੀਆਂ, ਟਰਾਇਲਸ ਆਉਂਦੇ ਆ, ਫਿਰ ਉਹ ਟਰਾਇਲਸ ਦੇ ਵਿੱਚੋਂ ਕਿਵੇਂ ਉਹ ਪਾਰ ਪਾਉਂਦਾ ਹੋਇਆ, ਕਿਵੇਂ ਉਹ ਗਿਆਨ ਨੂੰ ਗ੍ਰਹਿਣ ਕਰਕੇ ਵਾਪਸ ਆਪਦੀ ਸੁਸਾਇਟੀ 'ਚ ਆਉਂਦਾ ਅਤੇ ਸੁਸਾਇਟੀ ਉਹਦੇ ਨਾਲ ਕੀ ਬਿਹੇਵ ਕਰਦੀ ਆ। ਤਾਂ ਇਹ ਆਰਕੀਟਿਪੀਕਲ ਮਿੱਥ ਹੈਗੀ ਆ ਜਿਹੜੀ ਜੋਸਫ ਕੈਂਬਲ ਨੇ। ਤਾਂ ਜੇ ਅਸੀਂ ਦੇਖਿਆ ਜਾਵੇ ਤਾਂ ਮਤਲਬ ਕਿ ਗਿਆਨ ਗਿਆਨ ਦੀ ਹੀ ਇੱਕ ਮਤਲਬ ਪੜਾਅ ਪੜਾਅ ਗਿਆਨ ਕਿਵੇਂ ਮਨੁੱਖ ਗ੍ਰਹਿਣ ਕਰਦਾ, ਉਹਦੇ ਨਾਲ ਜੁੜੀ ਹੋਈ ਆ। ਫਾਰ ਐਗਜ਼ਾਮਪਲ ਅਪੀਅਰੈਂਸਸ ਹੈਗੀਆਂ, ਅੰਪੀਰੀਕਲ ਅਪੀਅਰੈਂਸਸ, ਪਲੈਟੋ ਆਂਦਾ ਵੀ ਜਿਹੜੀਆਂ ਅੰਪੀਰੀਕਲ ਅਪੀਅਰੈਂਸਸ ਹੈਗੀਆਂ ਸਾਡੇ ਸਾਹਮਣੇ ਦਿੱਖ ਦੇ ਪੱਧਰ 'ਤੇ, ਜਿਹੜੀਆਂ ਸਾਨੂੰ ਅੰਪੀਰੀਕਲ ਜਿਹੜੀਆਂ ਸਾਨੂੰ ਵਸਤਾਂ, ਇੰਡੀਵਿਜੂਅਲ ਚੀਜ਼ਾਂ ਮਿਲਦੀਆਂ, ਉਹ ਸੱਚ ਨਹੀਂ ਹੁੰਦੀਆਂ। ਤਾਂ ਉਹ ਤੋਂ ਬਾਅਦ ਅਗਲਾ ਪੜਾਅ ਆਉਂਦਾ ਹੈ, ਇੰਡੀਵਿਜੂਅਲਸ ਦੇ ਵਿੱਚੋਂ ਅਸੀਂ ਕੰਸੈਪਟ ਘੜਦੇ ਹਾਂ, ਵਿਚਾਰ ਘੜਦੇ ਹਾਂ। ਵਿਚਾਰ ਤੋਂ ਬਾਅਦ ਫਿਰ ਉਹ ਤੋਂ ਬਾਅਦ ਕੀ ਆਉਂਦਾ ਵੀ ਅਗਲਾ ਜਿਹੜਾ ਆ ਪੜਾਅ ਆਉਂਦਾ ਏ ਉਹਦਾ ਫੋਰਮਸ ਦਾ, ਮਤਲਬ ਕਿ ਜਿਹੜੇ ਇੰਡੀਵਿਜੂਅਲ ਚੀਜ਼ਾਂ ਹੈਗੀਆਂ ਉਹ ਤਾਂ ਬਦਲਣਸ਼ੀਲ ਆ, ਮਤਲਬ ਉਹ ਤਾਂ ਪਲ ਪਲ ਬਦਲ ਰਹੀਆਂ ਏ, ਪਰ ਉਹਦੇ ਵਿੱਚ ਸਦੀਵੀਂ ਕੀ ਆ? ਸਦੀਵੀਂ ਚੀ ਸਦੀਵੀਂ ਜਿਹੜੇ ਤੱਤਾਂ ਦੀ ਭਾਲ ਹੀ, ਜਿਹਨੂੰ ਕਿ ਉਹ ਜਿਹੜੀ ਕਿ ਪਲੈਟੋ ਦੀ ਥਿਊਰੀ ਆਫ ਫੋਰਮਸ ਆ, ਉਹ ਸਦੀਵੀਂ ਜਿਹੜੇ ਤੱਤਾਂ ਦੀ ਭਾਲ ਆ, ਉਹ ਸਦੀਵੀਂ ਤੱਤਾਂ ਦੀ ਭਾਲ ਹੀ ਗਿਆਨ ਆ। ਵੀ ਇਸ ਨਾਸ਼ਮਾਨ ਬਦਲਣਸ਼ੀਲ ਸੰਸਾਰ ਦੇ ਵਿੱਚ ਸਦੀਵੀਂ ਕੀ ਆ, ਉਹ ਸਦੀਵੀਂ ਦੇ ਦੇ ਵੱਲ ਦਾ ਸਫ਼ਰ ਹੀ ਗਿਆਨ ਆ। ਅਤੇ ਉਸ ਗਿਆਨ ਗਿਆਨ ਦਾ ਜਿਹੜਾ ਸਫ਼ਰ ਆ, ਉਹ ਇਹ ਜਿਹੜਾ ਹੈਗੀ ਆ ਕੇਵ ਵਾਲੀ ਜਿਹੜੀ ਸਾਡੇ ਸਾਹਮਣੇ ਮਿੱਥ ਆ, ਉਹ ਸਾਡੇ ਸਾਹਮਣੇ ਪ੍ਰਗਟ ਕਰਦੀ ਆ।
ਅਤੇ ਪ੍ਰੋਮੀਥੀਅਸ ਦੀ ਮਿੱਥ ਦੀ ਜੇ ਅਸੀਂ ਗੱਲ ਕੀਤੀ ਸੀ, ਪ੍ਰੋਮੀਥੀਅਸ ਦੀ ਮਿੱਥ ਦੇ ਵਿੱਚ ਵੀ ਕੀ ਹੈਗਾ ਵੀ ਜਿਹੜੀ ਅੱਗ ਚੁਰਾਉਂਦਾ ਏ, ਅੱਗ ਦੇਵਤਿਆਂ ਤੋਂ ਜਿਹੜੀ ਅੱਗ ਚੁਰਾਉਂਦਾ ਗ੍ਰੀਕ ਦੇਵਤਿਆਂ ਤੋਂ ਪ੍ਰੋਮੀਥੀਅਸ ਅੱਗ ਚੁਰਾ ਕੇ ਇਨਸਾਨਾਂ ਨੂੰ ਦਿੰਦਾ, ਕਿਉਂਕਿ ਉਦੋਂ ਪਹਿਲਾਂ ਇਨਸਾਨ ਜਿਹੜੇ ਹੁੰਦੇ ਆ, ਕਿਉਂਕਿ ਪ੍ਰੋਮੀਥੀਅਸ ਨੇ ਹੀ ਇਨਸਾਨਾਂ ਨੂੰ ਘੜਿਆ ਸੀਗਾ, ਪਰ ਪਰ ਇਨਸਾਨ ਜਿਹੜਾ ਰੱਬ ਦੇ ਸਾਹਮਣੇ ਹਮੇਸ਼ਾ ਨਤਮਸਤਕ ਸੀਗੇ, ਉਹਨੂੰ ਆਪਦੀ ਹੋਣੀ ਦੇ ਸਵਾਮੀ ਨਹੀਂ ਸੀਗੇ। ਜਿਹੜੀ ਅੱਗ ਪ੍ਰਤੀਕ ਹੈਗੀ ਇੱਥੇ ਗਿਆਨ ਅਤੇ ਸੱਭਿਅਤਾ ਦੀ ਪ੍ਰਤੀਕ ਆ, ਅਤੇ ਮਤਲਬ ਕਿ ਅੱਗ ਦਾ ਅੱਗ ਦਾ ਅੱਗ ਦਾ ਪ੍ਰਤੀਕ ਕੀ ਵੀ ਇਹ ਤੋਂ ਬਾਅਦ ਮਨੁੱਖ ਆਪਦੀ ਹੋਣੀ ਦੇ ਸਵਾਮੀ ਆਪ ਬਣਦੇ ਆ। ਉਹ ਇੱਕ ਕ੍ਰਿਟੀਕਲ ਜਿਹੜਾ ਤੱਤ ਹੈਗਾ, ਕ੍ਰਿਟੀਕਲ ਇੱਕ ਚੇਤਨਾ ਉਹਨਾਂ 'ਚ ਡਿਵੈਲਪ ਹੁੰਦੀ ਆ, ਜਿਨ੍ਹਾਂ ਦੇ ਰਾਹੀਂ ਉਹ ਮਤਲਬ ਕਿ ਇੱਕ ਸਧਾਰਨਤਾ ਦੇ ਵਿੱਚ ਜਿੱਥੇ ਕੋਈ ਨਿਸ਼ਕ੍ਰਿਆ ਹੁੰਦੇ, ਸਧਾਰਨ ਹੁੰਦੇ ਆ, ਉੱਥੋਂ ਸਿਰਜਣਾਤਮਕ ਅਤੇ ਇਨੋਵੇਟਿਵ ਖੋਜੀ ਬਿਰਤੀ ਦੇ ਬਣਦੇ ਆ, ਆਪਦੀ ਸੱਭਿਅਤਾ ਨੂੰ ਵਿਕਾਸ ਦੇ ਪੱਥ 'ਤੇ ਚੜ੍ਹਾਉਂਦੇ ਆ। ਅਤੇ ਇਵੇਂ ਹੀ ਮਤਲਬ ਕਹਿ ਲਓ ਵੀ ਗੁਫਾ ਦੀ ਜਿਹੜੀ ਗੁਫਾ ਵਾਲੀ ਮਿੱਥ ਆ, ਉਹ ਵੀ ਪ੍ਰੋਮੀਥੀਅਸ ਦੀ ਮਿੱਥ ਦੇ ਨਾਲ ਮਿਲਦੀ ਜੁਲਦੀ ਮਿੱਥ ਆ। ਅਤੇ ਜੋਸਫ ਕੈਂਬਲ ਦੀ ਜਿਵੇਂ ਅਸੀਂ ਗੱਲ ਕੀਤੀ ਵੀ ਜੋਸਫ ਕੈਂਬਲ ਵੀ ਇਹਨੂੰ ਆਪਦੇ ਜਿਹੜਾ ਉਹ ਜਰਨੀ ਦਾ ਜਿਹੜਾ ਚੱਕਰ ਹੈ ਉਹਨੂੰ ਸਮਝ ਉਹਦੇ ਰਾਹੀਂ ਮਤਲਬ ਕਹਿ ਲਓ ਵੀ ਇਸ ਗਿਆਨ ਦੀ ਗਿਆਨ ਦੇ ਚੱਕਰ ਨੂੰ ਸਮਝਾਉਂਦਾ, ਅਗਿਆਨ ਤੋਂ ਗਿਆਨ ਤੱਕ ਕਿਵੇਂ ਹੀਰੋ ਜਾਂਦਾ, ਜਿਹਦੇ ਵਿੱਚ ਪਹਿਲਾਂ ਕਾਲ ਆਫ ਜਰਨੀ ਦਾ ਉਹਦਾ ਜਦੋਂ ਹੀਰੋ ਘਰੋਂ ਨਿਕਲਦਾ ਏ ਅਗਿਆਨ ਅਗਿਆਨ ਤੋਂ ਗਿਆਨ ਗ੍ਰਹਿਣ ਕਰਨ ਦੇ ਸਫ਼ਰ ਦੇ ਵਿੱਚ, ਫਿਰ ਉਹਦੇ ਸਾਹਮਣੇ ਅਭਿਆ ਚੈਨਲ ਚੈਲੰਜ ਆਉਂਦੇ ਆ, ਜਿਹਦੇ ਵਿੱਚ ਕੋਈ ਚੈਲੰਜ ਫੇਸ ਕਰਦਾ, ਉਹ ਵੱਡੇ ਸਵਾਲਾਂ ਦੇ ਉਹਦੇ ਸਾਹਮਣੇ ਚੁਣੌਤੀ ਬਣ ਕੇ ਖੜ੍ਹੇ ਹੋ ਜਾਂਦੇ ਆ, ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਦਾ ਇਹਦੇ ਪਿੱਛੇ ਕੀ ਰਹੱਸ ਆ, ਜਨਮ ਮਰਨ ਰੀਬਰਥ ਦਾ ਮਤਲਬ ਕੀ, ਇਹਦੇ ਪਿੱਛੇ ਕੀ ਕਾਰਨ ਆ, ਮਨ ਮਨੁੱਖੀ ਜ਼ਿੰਦਗੀ ਦਾ ਮਕਸਦ ਕੀ ਆ, ਮਤਲਬ ਇਸ ਤਰ੍ਹਾਂ ਦੇ ਵੱਡੇ ਜਿਹੜੇ ਸਦੀਵੀ ਜਿਹੜੇ ਸਵਾਲ ਹੈਗੇ ਜ਼ਿੰਦਗੀ, ਉਹਨਾਂ ਨਾਲ ਦੋ ਚਾਰ ਹੁੰਦਾ ਹੈ। ਫਿਰ ਉਹ ਤੋਂ ਬਾਅਦ ਟਰਾਇਲਸ ਦੇ ਵਿੱਚੋਂ ਉਹਦੇ ਅੰਦਰ ਟਰਾਂਸਫੋਰਮੇਸ਼ਨ ਵਾਪਰਦੀ ਆ ਹੀਰੋ ਦੇ ਅੰਦਰ, ਅਤੇ ਉਹ ਟਰਾਂਸਫੋਰਮੇਸ਼ਨ ਦੇ ਵਿੱਚੋਂ ਜਿਹੜਾ ਗਿਆਨ ਗ੍ਰਹਿਣ ਕਰਦਾ ਉਹਨੂੰ ਲੈ ਕੇ ਫਿਰ ਉਹ ਦੁਬਾਰਾ ਲੁਕਾਈ ਦੇ ਵਿੱਚ ਪਰਤਦਾ ਹੈ। ਅਤੇ ਇਹ ਲੁਕਾਈ ਦੇ ਵਿੱਚ ਪਰਤਦਾ ਇਹ ਤਾਂ ਉਹਦੇ ਵਿੱਚ ਮਤਲਬ ਜਿਹੜਾ ਆਖਰੀ ਟਰਾਇਲ ਹੁੰਦਾ ਉਹਦਾ, ਉਹ ਟਰਾਇਲ ਕੀ ਹੁੰਦਾ ਵੀ ਆਖਰੀ ਟਰਾਇਲ ਜਦੋਂ ਉਹ ਗਿਆਨ ਗ੍ਰਹਿਣ ਕਰਕੇ ਦੁਬਾਰਾ ਸੁਸਾਇਟੀ 'ਚ ਆਉਂਦਾ ਅਤੇ ਸੁਸਾਇਟੀ ਦੀਆਂ ਸਥਾਪਿਤ ਮੁੱਲ ਮਾਨਤਾਵਾਂ ਜਾਂ ਜਿਸ ਤਰ੍ਹਾਂ ਦੇ ਸੁਸਾਇਟੀ ਅੰਧਕਾਰ ਦੇ ਵਿੱਚ ਫਸੀ ਹੋਈ ਆ, ਉਹਨਾਂ ਦੇ ਨਾਲ ਜਦੋਂ ਉਹ ਹੀਰੋ ਦਾ ਹੀਰੋ ਟਕਰਾਉਂਦਾ ਤਾਂ ਉਸ ਸਮੇਂ ਉਹਨੂੰ ਕਿਸ ਤਰ੍ਹਾਂ ਦਾ ਉਹਨੂੰ ਖਾਮਿਆਜਾ ਭੁਗਤਣਾ ਪੈਂਦਾ ਹੈ। ਤਾਂ ਸਾਡੀ ਮਤਲਬ ਕਿ ਪੂਰਬੀ ਦਰਸ਼ਨ ਦੇ ਵਿੱਚ ਮਤਲਬ ਬਹੁਤ ਸਾਰੀਆਂ ਧਾਰਨਾ, ਗੌਤਮ ਬੁੱਧਾ ਦੀ ਧਾਰਨਾ, ਸਿਧਾਰਥ ਜਦੋਂ ਘਰੋਂ ਨਿਕਲਦਾ ਹੈ ਤਾਂ ਉਹ ਮਤਲਬ ਕਿ ਸਾਹਮਣੇ ਜੀਵਨ ਅਤੇ ਮੌਤ ਦੇ ਰਹੱਸ ਨੂੰ ਖੋਜਣ ਦੇ ਲਈ, ਇਸ ਸੰਸਾਰ ਦੇ ਵਿੱਚ ਮਨੁੱਖੀ ਜੀਵਨ ਦਾ ਮਕਸਦ ਕੀ ਆ, ਮਤਲਬ ਸੱਚ ਦੀ ਖੋਜ ਦੇ ਲਈ ਨਿਕਲਦਾ ਉਹ। ਪੂਰੀ ਉਹਦੀ ਜਰਨੀ ਵੀ ਇਸ ਅਸੀਂ ਗੁਫਾ ਵਾਲੀ ਜਿਹੜੀ ਸਾਡੀ ਮਿੱਥ ਆ ਇਸ ਹਿਸਾਬ ਨਾਲ ਅਤੇ ਹੀਰੋ ਦੀ ਜਿਹੜੀ ਜਰਨੀ ਦੇ ਹਿਸਾਬ ਨਾਲ ਅਸੀਂ ਉਹਨੂੰ ਸਮਝ ਸਕਦੇ ਹਾਂ। ਇਵੇਂ ਸਾਡੇ ਬਾਬਾ ਨਾਨਕ ਹੈਗਾ ਏ, ਤਾਂ ਉਹਦੀ ਅਸੀਂ ਜਰਨੀ ਨੂੰ ਵੀ ਦੇਖ ਸਕਦੇ ਹਾਂ।
ਤਾਂ ਓਵਰਆਲ ਮਤਲਬ ਕਹਿ ਲਓ ਵੀ ਇਹ ਹੀਰੋ ਦੀ ਜਰਨੀ ਜਿਹੜੀ ਗਿਆਨ ਤੋਂ ਗਿਆਨ ਤੱਕ ਦਾ ਜਿਹੜਾ ਸਫ਼ਰ ਆ, ਇਹਨੂੰ ਤਾਂ ਪ੍ਰਗਟ ਕਰਦੀ ਕਰਦੀ ਮਿੱਥ ਆ। ਕਦੇ ਨਾ ਕਦੇ ਮਤਲਬ ਇਹ ਅੱਜ ਕੱਲ੍ਹ ਦੀਆਂ ਜਿਵੇਂ ਆਧੁਨਿਕ ਫਿਲਮਾਂ ਮੈਟ੍ਰਿਕਸ ਦੇ ਵਿੱਚ ਵੀ ਆ, ਮੈਟ੍ਰਿਕਸ ਤੋਂ ਬਿਨਾਂ ਹੋਰ ਵੀ ਬਹੁਤ ਸਾਰੀ ਜੇ ਫਿਲਮ ਜਿਵੇਂ ਹੈਗੀ ਪਰਵਰਟਸ ਆਫ ਆਈਡੀਓਲੋਜੀ ਹੈਗੀ ਆ, ਉਹਦੇ ਵਿੱਚ ਵੀ ਮਤਲਬ ਕਿ ਜ਼ੀਜ਼ੈਕ ਨੇ ਇਸ ਮੈਥ ਇਸ ਮੈਥ ਤੋਂ ਹੀ ਪ੍ਰਭਾਵਿਤ ਹੋ ਕੇ ਉਹਨੇ ਮਤਲਬ ਕਿਵੇਂ ਦਿਖਾਇਆ ਵੀ ਮਤਲਬ ਕਿਵੇਂ ਇੱਕ ਸੰਸਾਰ ਤਾਂ ਸਾਨੂੰ ਸਾਹਮਣੇ ਦਿਖਦਾ ਸੰਸਾਰ ਆ, ਪਰ ਦੂਜੇ ਪਾਸੇ ਦਿਸਦੇ ਸੰਸਾਰ ਦੇ ਪਿੱਛੇ ਉਹਦੀ ਸੱਚਾਈ ਕੀ ਆ, ਵੀ ਅਸੀਂ ਉਸ ਤਾ ਉਮਰ ਸਾਰੀ ਉਮਰ ਇੱਕ ਆਈਡੀਓਲੋਜੀ 'ਚ ਫਸੇ ਰਹਿੰਦੇ ਹਾਂ, ਜਿਹਨੂੰ ਕਿ ਐਲਥਿਊਸਰ ਤਾਂ ਉਹਨੂੰ ਇਨੇਟ ਕਹਿੰਦਾ ਨਾ ਵੀ ਉਹ ਤਾਂ ਆਈਡੀਓਲੋਜੀ ਤੋਂ ਬਾਅਦ ਤਾਂ ਮਨੁੱਖੀ ਹੋਂਦ ਹੋ ਹੀ ਨਹੀਂ ਸਕਦੀ, ਉਹ ਤਾਂ ਅਨਕੌਂਸ਼ੀਅਸ ਦੀ ਤਰ੍ਹਾਂ ਹੈ, ਉਹ ਤਾਂ ਉਹ ਤਾਂ ਸਦੀਵੀਂ ਆ, ਅਤੇ ਉਸ ਆਈਡੀਓਲੋਜੀ ਤੋਂ ਬਾਹਰ ਤਾਂ ਅਸੀਂ ਕਲਪਨਾ ਹੀ ਨਹੀਂ ਕਰ ਸਕਦੇ। ਪਰ ਮਤਲਬ ਕਦੇ ਨਾ ਕਦੇ ਮਤਲਬ ਕਿ ਆਈਡੀਓਲੋਜੀ ਦਾ ਇੱਕ ਪੱਖ ਇਹ ਵੀ ਅਸੀਂ ਭਰਮ ਚੇਤਨਾ ਦੇ ਸ਼ਿਕਾਰ ਹਾਂ, ਅਸੀਂ ਭਰਮ ਦੇ ਵਿੱਚ ਫਸੇ ਹੋਏ ਹਾਂ। ਤਾਂ ਅਸੀਂ ਭਰਮ ਦੇ ਵਿੱਚ ਫਸੇ ਹੋਏ ਕਈ ਵਾਰੀ ਸਾਨੂੰ ਕੋਈ ਕੋਈ ਮਤਲਬ ਕਹਿ ਲਓ ਵੀ ਜਾਣਕਾਰ ਜਾਂ ਕੋਈ ਮਤਲਬ ਸੱਚ ਦਾ ਰਾਹ ਦਸੇਰਾ ਕਰਨ ਵਾਲਾ ਮਸੀਹਾ ਸਾਡੇ ਸਾਹਮਣੇ ਆਉਂਦਾ ਏ, ਪਰ ਅਸੀਂ ਉਹਦੀਆਂ ਧਾਰਨਾਵਾਂ 'ਤੇ ਵਿਸ਼ਵਾਸ ਨਹੀਂ ਕਰਦੇ। ਅਸੀਂ ਇੰਨਾ ਮਤਲਬ ਕਿ ਆਪਦੇ ਆਪਦੇ ਉਸ ਉਸ ਧਾਰਨਾਵਾਂ ਦੇ ਸੰਸਾਰ ਦੇ ਵਿੱਚ, ਉਸ ਬਲੀਫ ਸਿਸਟਮ ਦੇ ਵਿੱਚ ਇੰਨਾ ਗੁੱਥੇ ਹੋਏ ਨੇ, ਸਾਡੀ ਕੰਡੀਸ਼ਨਿੰਗ ਇੰਨੀ ਹੋ ਚੁੱਕੀ ਕਿ ਅਸੀਂ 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 ਉਹ ਜਿਹੜਾ ਸਾਨੂੰ ਅਸਲ ਸੱਚ ਦੱਸਣ ਆ ਰਿਹਾ, ਅਸੀਂ ਉਹਨੂੰ ਕਦੇ ਵੀ ਪ੍ਰਵਾਨ ਨਹੀਂ ਕਰਦੇ ਗੇ। ਸਾਡੇ ਭਾਰਤ ਦੇ ਕੰਟੈਕਸਟ ਦੇ ਵਿੱਚ ਰਾਜਨੀਤੀ ਦੇ ਵਿੱਚ ਵੀ ਅਸੀਂ ਦੇਖ ਸਕਦੇ ਹਾਂ ਵੀ ਰਾਜਨੀਤੀ ਦੇ ਵਿੱਚ ਵੀ ਕਿਵੇਂ ਰਾਜਨੀਤੀਵਾਨ ਅਤੇ ਕਿਵੇਂ ਅੱਜ ਕੱਲ੍ਹ ਮਤਲਬ ਕਿ ਮੀਡੀਆ, ਜਿਵੇਂ ਗੋਦੀ ਮੀਡੀਆ ਹੈਗਾ, ਕਿਵੇਂ ਸਾਡੇ ਸਾਹਮਣੇ ਇੱਕ ਨੈਰੇਟਿਵ ਬਿਲਡ ਕਰਦਾ, ਕਿਵੇਂ ਇੱਕ ਗੱਲ ਸਾਡੇ ਸਾਹਮਣੇ ਪੇਸ਼ ਕਰਦਾ, ਸਾਨੂੰ ਉਹੀ ਸੱਚ ਲੱਗਣ ਲੱਗ ਪੈਂਦੀ ਆ। ਜੇ ਅਸੀਂ ਹੋਰ ਇਹਨੂੰ ਸੌਖੇ ਤਰੀਕੇ ਸਮਝਣਾ ਹੋਵੇ ਤਾਂ ਜਿਵੇਂ ਅਸੀਂ ਅੱਜ ਕੱਲ੍ਹ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਨਾਲ, ਯੂਟਿਊਬ ਨਾਲ, ਨਾ ਮੀਡੀਆ ਦੇ ਨਾਲ, ਚੈਨਲਸ ਦੇ ਨਾਲ ਦੇ ਵਿੱਚ ਇੰਨਾ ਫਸ ਚੁੱਕੇ ਹਾਂ ਕਿ ਅਸੀਂ ਉਹ ਗੁਫਾ ਦੇ ਅੰਦਰ ਹੀ ਫਸ ਚੁੱਕੇ ਹਾਂ। ਜਿਵੇਂ ਪ੍ਰਿਜ਼ਨਰ ਉਸ ਗੁਫਾ ਦੇ ਵਿੱਚ ਫਸੇ ਹੋਏ ਸੀ ਅਤੇ ਉਹਨਾਂ ਨੂੰ ਪਿੱਛੋਂ ਪਰਛਾਵੇਂ ਦਿਖਾ ਰਹੇ ਦਿਖਾਏ ਜਾ ਰਹੇ ਸੀ ਅਤੇ ਤਾਂ ਉਮਰ ਉਹ ਪਰਛਾਵਿਆਂ ਨੂੰ ਸੱਚ ਸਮਝੀ ਜਾਂਦੇ ਸੀ। ਇਵੇਂ ਹੀ ਅੱਜ ਕੱਲ੍ਹ ਦਾ ਸੋਸ਼ਲ ਮੀਡੀਆ ਜਿਸ ਤਰ੍ਹਾਂ ਦਾ ਨੈਰੇਟਿਵ ਰਾਈਟ ਵਿੰਗ ਵੱਲੋਂ ਬਿਲਡ ਕੀਤਾ ਜਾ ਰਿਹਾ ਹੈ ਦੇਸ਼ ਦੇ ਵਿੱਚ, ਦੇਸ਼ ਦੇ ਇਤਿਹਾਸ ਨੂੰ ਲੈ ਕੇ ਜਾਂ ਦੇਸ਼ ਦੀਆਂ ਸਮੱਸਿਆਵਾਂ ਨੂੰ ਲੈ ਕੇ ਜਾਂ ਸਾਡੀ ਪਛਾਣ ਨੂੰ ਲੈ ਕੇ, ਉਹ ਨੈਰੇਟਿਵ ਉਹਨਾਂ ਪਰਛਾਵਿਆਂ ਦੀ ਤਰ੍ਹਾਂ ਹੀ ਆ। ਅਤੇ ਉਹ ਪਰਛਾਵਿਆਂ ਤੋਂ ਪਾਰ ਸੱਚਾਈ ਕੀ ਆ, ਇਹ ਜੇ ਸਾਨੂੰ ਕੋਈ ਦੱਸਣਾ ਵੀ ਚਾਹੁੰਦਾ, ਅਸੀਂ ਉਹਨੂੰ ਮਤਲਬ ਅਸੀਂ ਉਹ 'ਤੇ ਵਿਸ਼ਵਾਸ ਨਹੀਂ ਕਰਦੇ। ਬੁਲਾਏ ਕਿ ਬਜਾਏ ਉਹਨੂੰ 'ਤੇ ਵਿਸ਼ਵਾਸ ਕਰਨ ਦੀ ਥਾਂ ਜਾਂ ਉਹ ਉਹਦੀ ਗੱਲ ਸੁਣਦੇ ਹਾਂ, ਅਸੀਂ ਉਹਨੂੰ ਕੁਰਾਹੀਆ ਕਹਿੰਦੇ ਹਾਂ ਜਾਂ ਹੋਰ ਬਹੁਤ ਸਾਰੇ ਤਖੱਲਸ ਅੱਜ ਕੱਲ੍ਹ ਦਾ ਦੇ ਦਿੱਤੇ ਜਾਂਦੇ ਆ, ਜੇਲ੍ਹਾਂ ਦੇ ਵਿੱਚ ਡੱਕਿਆ ਜਾਂਦਾ ਹੈ। ਤਾਂ ਇਹ ਪੋਲੀਟਿਕਸ ਦੇ ਵਿੱਚ ਵੀ ਇਹ ਉਨੀ ਹੀ ਰੈਲੇਵੈਂਟ ਆ, ਫਿਲੋਸਫੀ ਦੇ ਵਿੱਚ ਵੀ ਉਨੀ ਹੀ ਰੈਲੇਵੈਂਟ ਆ, ਮਿੱਥ ਹੈਗੀ ਆ। ਅਤੇ ਇਸ ਤੋਂ ਇਲਾਵਾ ਆਮ ਜਨ ਜੀਵਨ ਦੇ ਵਿੱਚ ਵੀ ਅੱਜ ਦੀ ਅੱਜ ਕੱਲ੍ਹ ਮਨੁੱਖ ਦੀ ਸਥਿਤੀ ਕੀ ਆ, ਖਾਸ ਕਰਕੇ ਜਿਸ ਤਰ੍ਹਾਂ ਦਾ ਅਜੋਕਾ ਪੂੰਜੀਵਾਦ ਹੈਗਾ, ਉਹਦੇ ਵਿੱਚ ਮਨੁੱਖ ਦੀ ਸਥਿਤੀ ਕੀ ਹੈ, ਉਹਨੂੰ ਸਮਝਣ ਦੇ ਲਈ ਵੀ ਇਹ ਮਿੱਥ ਬੜੀ ਕਾਰਗਰ ਆ। ਇਸੇ ਤਰ੍ਹਾਂ ਹੀ ਅਸੀਂ ਫਲਸਫੇ, ਸਾਹਿਤ ਅਤੇ ਸਾਹਿਤਕ ਆਲੋਚਨਾ ਸੰਬੰਧੀ ਹੋਰ ਵੀ ਇਸ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਵਾਂਗੇ। ਤੋ ਸਾਡੇ ਚੈਨਲ ਨਾਲ ਜੁੜੇ ਰਹੋ। ਧੰਨਵਾਦ।